ਭਾਰੀ ਬਾਰਿਸ਼ ਕਾਰਨ ਗਰੀਬ ਘਰਾਂ ਦੇ ਲੋਕਾਂ ਦੇ ਕੋਠਿਆਂ ਦੀਆਂ ਛੱਤਾਂ ਡਿੱਗੀਆਂ ਤੇ ਘਰਾਂ ਵਿੱਚ ਪਾਣੀ ਵੜਿਆ। ਸਰਪੰਚ ਰਘਬੀਰ ਸਿੰਘ ਸੰਧੂ ਦੇ ਸਹਿਯੋਗ ਨਾਲ ਤਹਿਸੀਲਦਾਰ ਸ਼ਿਸ਼ਪਾਲ ਸਿੰਘ ਵੱਲੋਂ ਲੋਕਾਂ ਨੂੰ ਰਾਸ਼ਨ ਵੰਡਿਆ ਗਿਆ ਤੇ ਤਰਪਾਲਾਂ ਵੀ ਵੰਡੀਆਂ ਗਈਆਂ। ਪੰਜਾਬ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ, ਜਿੱਥੇ ਕਿ ਆਮ ਜਨ ਜੀਵਨ ਪ੍ਰਭਾਵਿਤ ਹੋਇਆ ਕਿ ਉੱਥੇ ਹੀ ਗਰੀਬ ਪਰਿਵਾਰ ਦੇ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਜਿਹਾ ਮਾਮਲਾ ਹਲਕਾ ਮਜੀਠਾ ਦੇ ਪਿੰਡ ਤਲਵੰਡੀ ਖੁੰਮਣ ਤੋਂ ਸਾਹਮਣੇ ਆਇਆ, ਜਿੱਥੇ ਕਿ ਗਰੀਬ ਪਰਿਵਾਰ ਦੇ ਲੋਕਾਂ ਦੇ ਵਿੱਚ ਪਾਣੀ ਵੜਿਆ ਤੇ ਕੋਠਿਆਂ ਦੀਆਂ ਛੱਤਾਂ ਡਿੱਗੀਆਂ। ਪਿੰਡ ਦੇ ਸਰਪੰਚ ਰਘਬੀਰ ਸਿੰਘ ਦੇ ਮੌਜੂਦਾ ਪੰਚਾਇਤ ਵੱਲੋਂ ਗਰੀਬ ਲੋਕਾਂ ਦੇ ਬਾਂਹ ਫੜੇ ਤੇ ਰਾਸ਼ਨ ਵੰਡਿਆ ਗਿਆ। ਤੁਰੰਤ ਹੀ ਤਹਿਸੀਲਦਾਰ ਮਜੀਠਾ, ਇਸ ਮੌਕੇ ਐਸਡੀਐਮ ਮਜੀਠਾ, ਤਹਿਸੀਲਦਾਰ ਸ਼ਿਸ਼ਪਾਲ ਸਿੰਘ ਪਹੁੰਚ ਕੇ ਲੋੜਵੰਦ ਪਰਿਵਾਰਾਂ ਨੂੰ ਰਘਬੀਰ ਸਿੰਘ ਸੰਧੂ ਵੱਲੋਂ 70 ਲੋੜਵੰਦ ਪਰਿਵਾਰਾਂ ਨੂੰ ਤਰਪਾਲਾਂ ਵੰਡੀਆਂ ਗਈਆਂ। ਮੌਕੇ ਤੇ ਲੋਕਾਂ ਨੇ ਸਰਪੰਚ ਅਤੇ ਸ਼ਿਸ਼ਪਾਲ ਸਿੰਘ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਦੇ ਸਬੰਧ ਵਿੱਚ ਸਾਡੇ ਪੱਤਰਕਾਰ ਰਾਜਾ ਕੋਟਲੀ ਦੀ ਖਾਸ ਰਿਪੋਰਟ, Public Prime TV Majitha.
ਹਾਂਜੀ ਸਰ, ਅੱਜ ਤਲਵੰਡੀ ਖੁੰਮਣ ਪਿੰਡ ਚ ਆਏ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਮੈਨੂੰ ਕੱਲ੍ਹ ਸਾਨੂੰ ਮਤਲਬ ਸਰਪੰਚ ਸਾਹਿਬ ਦੇ ਥਰੂ ਪਤਾ ਲੱਗਿਆ ਸੀਗਾ ਵੀ ਪਿੰਡ ਵਿੱਚ ਲੋਕਾਂ ਦੇ ਕਈ ਘਰਾਂ ਦੇ ਨੇੜੇ ਪਾਣੀ ਆ ਗਿਆ ਜਾਂ ਕਈਆਂ ਦੇ ਘਰ ਟੁੱਕਣ ਲੱਗ ਗਏ। ਤੇ ਮੈਂ ਜਦੋਂ ਪਤਾ ਲੱਗਿਆ, ਨਾਲ ਦੀ ਨਾਲ ਪਟਵਾਰੀ ਸਾਹਿਬ ਨੂੰ ਭੇਜਿਆ ਵੀ ਸਰਪੰਚ ਸਾਹਿਬ ਨਾਲ ਤਾਲਮੇਲ ਕਰੋ ਤੇ ਜਾ ਕੇ ਮੌਕਾ ਦੇਖੋ, ਫਿਰ ਮੈਨੂੰ ਰਿਪੋਰਟ ਦਿਓ। ਉਹ ਆਏ ਪਟਵਾਰੀ ਸਾਹਿਬ ਸਾਡੇ, ਮੌਕਾ ਦੇਖਿਆ ਤੇ ਮੈਨੂੰ ਰਿਪੋਰਟ ਕੀਤੀ। ਅੱਜ 8:30 ਵਜੇ ਤੋਂ ਲੈ ਕੇ 9 ਵਜੇ ਦਾ ਅਸੀਂ ਲੱਗੇ ਹੋਏ ਹਾਂ। ਕੱਲੇ ਕੱਲੇ ਘਰ ਦਾ ਮੌਕਾ ਦੇਖਿਆ। ਉਹਨਾਂ ਨੂੰ ਮੌਕਾ ਦੇਖਣ ਤੋਂ ਬਾਅਦ ਜਿਨ੍ਹਾਂ ਕਿਸੇ ਨੂੰ ਰਾਸ਼ਨ ਦੀ ਲੋੜ ਸੀ, ਉਹ ਪੰਚਾਇਤ ਤੇ ਸਰਪੰਚ ਸਾਹਿਬ ਦੀ ਤੇ ਨੰਬਰਦਾਰ ਸਾਹਿਬ ਦੀ ਇਹ ਸਹਾਇਤਾ ਨਾਲ ਉਹਨਾਂ ਨੂੰ ਅਸੀਂ ਰਾਸ਼ਨ ਵੀ ਬਣਵਾਇਆ। ਤਰਪਾਲਾਂ ਵਾਲਿਆਂ ਨੂੰ ਪੰਚਾਇਤ ਦੀ ਹੈਲਪ ਨਾਲ ਤਰਪਾਲਾਂ ਵੀ ਦਵਾਈਆਂ ਨੇ। ਤੇ ਜਿਹੜੇ ਲੋਕ ਨੀਵੇਂ ਘਰਾਂ 'ਚ, ਜਿੱਥੇ ਆਪਾਂ ਨੂੰ ਖਤਰਾ ਕਿ ਪਾਣੀ ਆ ਸਕਦਾ ਹੈ, ਉਹਨਾਂ ਵਾਸਤੇ ਸਰਪੰਚ ਸਾਹਿਬ ਨੇ ਉਰੇ ਇੰਤਜ਼ਾਮ ਕੀਤਾ। ਕੁਛ ਇਹਨਾਂ ਦੀਆਂ ਖਾਲੀ ਦੁਕਾਨਾਂ ਪਈਆਂ ਸੀ, ਕੁਛ ਮਕਾਨ ਪਏ ਸੀ, ਵੀ ਤੁਸੀਂ ਉਹਨਾਂ 'ਚ ਸ਼ਿਫਟ ਕਰ ਜਾਓ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਹੋਰ ਨਾ ਹੋਵੇ। ਬਾਕੀ ਜਿਨ੍ਹਾਂ ਦੇ ਘਰ ਟੁੱਕ ਰਹੇ ਸੀ, ਉਹਨਾਂ ਨੂੰ ਕਹਿਤਾ ਆਪਣੀਆਂ ਛੱਤਾਂ ਤੇ ਤਰਪਾਲਾਂ ਪਾ ਲਓ, ਜਾਂ ਜਿਹੜੇ ਝੁੰਗੀਆਂ ਵਾਲੇ ਸੀ, ਉਹਨਾਂ ਨੂੰ ਕਹਿਤਾ ਆਪਣੇ ਝੁੰਗੀ ਦੇ ਉੱਪਰ ਆਪਣੇ ਤਰਪਾਲ ਪਾ ਲਓ ਤਾਂ ਕਿ ਬਚਾਅ ਹੋ ਸਕੇ ਪਾਣੀ ਤੋਂ, ਮਤਲਬ ਉੱਪਰੋਂ ਬਰਸਾਤ ਤੋਂ ਬਚਾਅ ਹੋ ਸਕੇ।
ਬਾਕੀ ਦੇ ਪਿੰਡਾਂ ਤੋਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਕੀ ਵੀ ਇਹੀ ਹੈ ਲੋਕਾਂ ਨੂੰ, ਜਿਵੇਂ ਉਰੇ ਪੰਚਾਇਤ ਪੂਰੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀ ਹੈ, ਬਾਕੀ ਪਿੰਡਾਂ ਦੀਆਂ ਵੀ ਅਸੀਂ ਪੰਚਾਇਤਾਂ ਤੋਂ ਇਹੀ ਉਮੀਦ ਕਰਦੇ ਹਾਂ ਵੀ ਲੋਕ ਗਰੀਬ ਘਰਾਂ 'ਚ ਕਈਆਂ 'ਚ ਜਾਂ ਪਾਣੀ ਆ ਜਾਂਦਾ ਜਾਂ ਹੋਰ ਆ ਜਾਂਦਾ ਤੇ ਪ੍ਰਸ਼ਾਸਨ ਦੀ ਹੈਲਪ ਕਰੋ ਤੇ ਉਹਨਾਂ ਨੂੰ ਅਗਾਹ ਕਰੋ, ਜਾਗਰੂਕ ਕਰੋ। ਜਿੱਥੇ ਪਾਣੀ ਘਰ ਨੀਵੇਂ ਆ, ਉਹਨਾਂ ਲੋਕਾਂ ਨੂੰ ਮਤਲਬ ਉਹਨਾਂ ਘਰਾਂ 'ਚੋਂ ਕੱਢ ਕੇ ਤੇ ਉੱਚੀ ਥਾਂ ਤੇ ਕਿਤੇ ਹੋਰ ਜਗ੍ਹਾ ਪ੍ਰੋਵਾਈਡ ਕਰਵਾ ਕੇ, ਜਾਂ ਗੁਰਦੁਆਰਾ ਸਾਹਿਬ ਜਾਂ ਹੋਰ ਹੈ, ਜਿਹਨੂੰ ਰਾਸ਼ਨ ਦੀ ਲੋੜ ਹੈ ਉਹਨੂੰ ਰਾਸ਼ਨ ਪ੍ਰੋਵਾਈਡ ਕਰਵਾਓ, ਜਿਹਨੂੰ ਤਰਪਾਲ ਦੀ ਲੋੜ ਹੈ ਤਰਪਾਲ ਪ੍ਰੋਵਾਈਡ ਕਰਵਾਓ। ਬਾਕੀ ਪ੍ਰਸ਼ਾਸਨ ਵੀ ਤੁਹਾਡੇ ਮੋਢੇ ਨਾਲ ਮੋਢਾ, ਜਿੱਥੇ ਵੀ ਕੋਈ ਦਿੱਕਤ ਆਉਂਦੀ ਹੈ, ਅੱਧੀ ਰਾਤ ਵੀ ਕਹੋਗੇ, ਪ੍ਰਸ਼ਾਸਨ ਤੁਹਾਡੇ ਦਰਵਾਜ਼ੇ ਤੇ ਅੱਧੀ ਰਾਤ ਵੀ ਹਾਜ਼ਰ ਹੋਏਗਾ ਜੀ।
ਸਭ ਤੋਂ ਪਹਿਲਾਂ ਨਾਮ ਦੱਸ ਦਿਓ।
ਮੇਰਾ ਨਾਮ ਜੀ ਰਘਬੀਰ ਸਿੰਘ, ਸਰਪੰਚ ਤਲਵੰਡੀ ਘੁੰਮਣ, ਬਲਾਕ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਜੀ, ਕੀ ਕਹਿਣਾ ਚਾਹੁੰਦੇ ਅੱਜ ਜੋ ਸਮੱਗਰੀ ਵੰਡੀ ਜਾ ਰਹੀ ਹੈ?
ਅੱਜ ਇੱਦਾਂ ਜੀ, ਜਿਹੜੀ ਕੁਦਰਤੀ ਬਾਰਿਸ਼ ਪੈ ਰਹੀ ਹੈ, ਰੱਬ ਵੱਲੋਂ ਕਰੋਪੀ ਹੋ ਰਹੀ ਹੈ, ਉਹਦੇ ਕਰਕੇ ਨਾ ਸਾਡੇ ਪਿੰਡ ਦੇ ਕਾਫੀ ਘਰਾਂ 'ਚ ਪਾਣੀ ਆ ਗਿਆ ਸੀ। ਕੁਝ ਘਰ ਇੱਦਾਂ ਜਿਹਨਾਂ ਦੀਆਂ ਛੱਤਾਂ ਡਿੱਗ ਪਈਆਂ ਸੀ।
ਜੀ।
ਉਹਨਾਂ ਘਰਾਂ ਵਿੱਚ ਮੈਂ ਤੇ ਮੇਰੀ ਸਮੁੱਚੀ ਪੰਚਾਇਤ ਜਾ ਕੇ ਜੀ, ਸਾਡੇ ਸੂਬੇਦਾਰ ਨਾਨਕ ਜੀ ਨਾਲ ਸੀ, ਸਮੁੱਚੀ ਪੰਚਾਇਤ ਨਾਲ ਲੈ ਕੇ ਉਹਨਾਂ ਘਰਾਂ ਵਿੱਚ ਹੀ ਗਏ ਜੀ, ਮੌਕਾ ਵੇਖਿਆ। ਮੌਕੇ ਦੇ ਉੱਪਰ ਤਹਿਸੀਲਦਾਰ ਸਾਹਿਬ ਵੀ ਆਏ ਸੀ ਤੇ ਮਾਨਯੋਗ ਐਸਡੀਐਮ ਸਾਹਿਬ ਵੀ ਆਏ ਸੀ। ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ 70-80 ਪਰਿਵਾਰਾਂ ਨੂੰ ਤਰਪਾਲਾਂ ਵੰਡੀਆਂ ਜੀ ਔਰ 70-80 ਪਰਿਵਾਰਾਂ ਨੂੰ ਰਾਸ਼ਨ ਦੀਆਂ ਕਿੱਟਾਂ ਵੰਡੀਆਂ ਜੀ।
ਜੀ।
ਔਰ ਮੌਕੇ ਤੇ ਜਾ ਕੇ ਜਿਹੜੇ ਪਰਿਵਾਰ ਨੂੰ ਲੋੜ ਸੀ ਮੈਡੀਸਨ ਦੀ, ਮੈਡੀਸਨ ਵੀ ਪ੍ਰੋਵਾਈਡ ਕੀਤੀ ਉਹਨਾਂ ਨੂੰ ਜੀ, ਤੇ ਤਾਂ ਜੋ ਕਿ ਜੋ ਵੀ ਕੁਦਰਤੀ ਇਹ ਕਰੋਪੀ ਆਈ ਹੈ, ਉਹਦੇ ਲੋਕਾਂ ਥੋੜ੍ਹੀ ਜਿਹੀ ਢਰਾਸ ਮਿਲ ਜਾਏ ਜੀ, ਕਿਉਂਕਿ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਬੜਾ ਬੁਰਾ ਹਾਲ ਸੀ। ਉਹਨਾਂ ਨੂੰ ਰਾਸ਼ਨ, ਤਰਪਾਲ ਦੀ ਸਖਤ ਜ਼ਰੂਰਤ ਸੀ ਜੀ। ਉਹ ਉਸੇ ਲੋੜ ਨੂੰ ਵੇਂਹਦੇ ਹੋਏ ਸਾਡੀ ਪੰਚਾਇਤ ਵੱਲੋਂ ਇਹ ਸਮੁੱਚਾ ਮਤਲਬ ਆਪਣੀ ਜੇਬ 'ਚੋਂ ਪੈਸੇ ਖਰਚ ਕੇ ਉਪਰਾਲਾ ਕੀਤਾ ਗਿਆ ਜੀ, ਤਾਂ ਜੋ ਕਿ ਗਰੀਬਾਂ ਨੂੰ ਉਹਨਾਂ ਦੀ ਜਿਹੜੀ ਬਣਦੀ ਸਹਾਇਤਾ ਥੋੜ੍ਹੀ ਬਹੁਤੀ ਕੀਤੀ ਜਾਵੇ ਜੀ।
ਟੋਟਲ ਕਿੰਨੇ ਘਰ ਆ ਸਰਪੰਚ ਜੀ ਇਹਨਾਂ ਦੇ?
ਜਿਹੜੇ ਪੀੜਤ ਘਰ ਨੇ ਜੀ, ਉਹ ਕੋਈ 60-65 ਘਰ ਹੈਗੇ ਨੇ ਸਾਡੇ ਪਿੰਡ ਦੇ ਜੀ।
ਜੀ।
ਜਿਹਨਾਂ ਦੀ ਜ਼ਿਆਦਾ ਬੁਰੀ ਹਾਲਤ ਸੀ। ਉਹ ਹਰ ਘਰ ਦੇ ਵਿੱਚ ਅਸੀਂ ਖੁਦ ਗਏ ਜੀ, ਸਾਡੇ ਨਾਲ ਤਹਿਸੀਲਦਾਰ ਸਾਹਿਬ ਗਏ ਆ, ਮੈਡਮ ਐਸਡੀਐਮ ਗਏ ਨੇ, ਸਾਡੀ ਸਮੁੱਚੀ ਪੰਚਾਇਤ ਗਈ ਆ। ਹਰ ਘਰ 'ਚ ਜਾ ਕੇ ਮੌਕਾ ਵੇਖਿਆ ਗਿਆ ਜੀ ਉਹ ਗਰੀਬਾਂ ਨੂੰ।
ਦੇਖਿਆ ਜਾਵੇ ਤੇ ਪੂਰੇ ਪੰਜਾਬ ਦੇ ਵਿੱਚ ਪਾਣੀ ਦੀ ਆਫਤ ਆ ਜਿਹੜੀ ਮੀਂਹ ਦੇ ਕਾਰਨ ਹੋ ਰਹੀ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਹੋਰ ਵੀ ਲੋਕਾਂ ਨੂੰ?
ਮੇਰੇ ਤਾਂ ਇਹੀ ਲੋਕਾਂ ਨੂੰ ਬੇਨਤੀ ਹੈ ਵੀ ਜੋ ਕੁਦਰਤੀ ਕਹਿਰ ਹੋ ਰਿਹਾ ਨਾ, ਇਹਦੇ ਸਾਨੂੰ ਲੋੜ ਹੈ ਜੀ ਇਨਸਾਨੀਅਤ ਦਾ ਫਰਜ਼ ਨਿਭਾਉਣ ਦੀ। ਪੰਚਾਇਤਾਂ, ਸਰਪੰਚ ਤੇ ਚਲੋ ਆਪਾਂ ਇੱਕ ਪਾਸੇ ਹੈਗੇ ਹੈਗੇ ਆ, ਉਹਦੇ ਨਾਲ ਸਾਨੂੰ ਇੱਕ ਇਨਸਾਨੀਅਤ ਦਾ ਫਰਜ਼ ਵੀ ਬਣਦਾ ਕਿ ਅਸੀਂ ਲੋਕਾਂ ਨੂੰ ਬਣਦੀ ਸਹਾਇਤਾ ਪਹੁੰਚਾਈਏ, ਜਿਨ੍ਹਾਂ ਨੂੰ ਲੋਕਾਂ ਨੂੰ ਲੋੜ ਹੈ, ਸੱਜੇ ਖੱਬੇ ਝਾਤੀ ਮਾਰੀਏ ਜੀ, ਉਹਨਾਂ ਨੂੰ ਰਾਸ਼ਨ, ਤਰਪਾਲਾਂ ਜਾਂ ਹੋਰ ਜੋ ਵੀ ਲੋੜ ਆ ਪਹੁੰਚਾਈ ਜਾਵੇ, ਤਾਂ ਕਿ ਜੋ ਗਰੀਬ ਲੋਕ ਨੇ ਉਹਨਾਂ ਨੂੰ ਬਣਦੀ ਮੁੱਢਲੀ ਸਹਾਇਤਾ ਪਹੁੰਚੀ ਜਾਵੇ। ਮੈਂ ਸਾਰੇ ਪੰਜਾਬ ਦੇ ਲੋਕ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਜਿਹਨੂੰ ਵੀ ਪਰਮਾਤਮਾ ਨੇ ਰੋਟੀ ਬਖਸ਼ਿਸ਼ ਕੀਤੀ ਹੈ, ਉਹ ਆਪਣੀ ਜੇਬ 'ਚ ਦਸਵੰਧ ਕੱਢ ਕੇ ਲੋਕਾਂ ਨੂੰ ਥੋੜ੍ਹੀ ਬਹੁਤੀ ਜ਼ਰੂਰ ਸਹਾਇਤਾ ਕਰੇ ਜੀ, ਤਾਂ ਜੋ ਲੋਕਾਂ ਨੂੰ ਥੋੜ੍ਹੀ ਬਹੁਤੀ ਢਰਾਸ ਮਿਲੇ ਜੀ।
ਠੀਕ।